ਹਾਂਜੀ ਸਰ। ਦੇਖੋ, ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਗੁਰੂ ਦੀ ਮਿਹਰ ਦਾ, ਪੀਪਲ ਟੂ ਪੀਪਲ ਕੰਟੈਕਟ ਦਾ, ਸਮਰਿੱਧੀ ਦਾ ਔਰ ਅਸੰਖਯ ਸੰਭਾਵਨਾਵਾਂ ਜਿਹੜੀਆਂ ਇਹ ਲਾਂਘਾ ਲੈ ਕੇ ਆਇਆ। ਮੈਂ ਅਜੇ ਵੀ ਇਸ ਲਾਂਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ, ਉਹਨੂੰ ਅਨਲੌਕ ਦੇਖਦਾ। ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ, ਇਹ ਓਨਾ ਮਾਨਵਤਾ ਦਾ ਭਲਾ ਕਰੇ। ਪੌਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ, ਤੇ ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਹਾਂ ਜਾਂ ਮੈਂ ਨਿੰਦਾਂ। ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਹਾਂ ਜਾਂ ਮੈਂ ਨਿੰਦਾਂ। ਪਰ ਯਾਰੋ, ਇੱਕ ਗੱਲ ਆਖਣੀ ਮੈਂ ਖਾਸ ਚਾਹਣਾ, ਕੰਧਾਂ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ। ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨਾ ਹੈ, ਇਸ ਜਹਾਨ ਦੇ ਪੀਸ ਆਫ the world. ਅੱਜ ਤੁਸੀਂ ਦੇਖੋ, ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ, ਔਰ ਕਈ ਵਾਰ ਛੋਟੀ ਜੀ ਚਿੰਗਿਆਰੀ ਜੰਗਲ ਜਲਾ ਕੇ ਰਾਖ, ਜੰਗਲ ਜਲਾ ਕੇ ਰਾਖ ਕਰ, ਚੰਗਿਆਰੀਆਂ ਵੱਧਦੀਆਂ ਵੱਧਦੀਆਂ ਮਸ਼ਾਲਾਂ ਬਣ ਜਾਂਦੀਆਂ, ਅੱਗ ਵੱਧਦੀ ਹੈ, ਫਿਰ ਲਪਟਾਂ 'ਚ ਲੈ ਲੈਂਦੀ। ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬਹੁਤੀ ਜੰਗ, ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਮਜ਼ਲੂਮ ਔਰਤਾਂ, ਉਹਨਾਂ ਦੀ ਜਦੋਂ ਮੌਤ ਦੇਖਦਾ, ਛੋਟੇ ਛੋਟੇ ਬੱਚੇ, ਮੈਂ ਸੋਚਦਾ ਇਹ ਕੱਲ ਦਾ ਜੰਮਿਆ ਜਵਾਕ, ਇਹਦਾ ਕੀ ਕਸੂਰ ਹੈ? ਇਹ ਜੰਗ ਕੋਈ ਹੱਲ ਹੈ? ਕੀ ਹੱਲ ਕੱਢ ਲਿਆ ਸੀ ਦੱਸੋ? ਹੱਲ ਟੇਬਲ ਤੇ ਹੀ ਨਿਕਲਣਗੇ, ਹੱਲ ਪਿਆਰ ਮੁਹੱਬਤ ਨਾਲ। ਇੱਕ ਅੱਜ ਛੇ ਸੱਤ ਮੁਲਕ ਐਸੇ ਨੇ, ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ। ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ, ਯੂਐਨ ਦੀ ਸਪੋਰਟ ਮੰਗੀਏ ਔਰ ਯੂਐਨ ਦੇ ਵਿੱਚ ਮੈਜੋਰਿਟੀ ਸਪੋਰਟ ਮੰਗੀਏ, ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ, ਮੈਜੋਰਿਟੀ ਸਪੋਰਟ ਹੋਵੇ।
ਹੂੰ ਜਿਹੜੀ ਚੋਣ ਕਮੇਟੀ ਵਿੱਚ ਜਗ੍ਹਾ ਮਿਲੀ, ਸਿੱਧੂ ਸਾਹਿਬ ਸਮਰਥਨ ਕਰਦੇ ਹੋ?
ਹਾਂਜੀ, ਮੈਂ ਕਹਿੰਦਾ ਹਾਲਾਤ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ, ਮੈਂ ਵੱਡੀ ਸਰਕਾਰ, ਵਰਲਡ ਸਰਕਾਰ ਦੀ ਗੱਲ ਕਰ, ਹਾਲਾਤ ਸੁਧਾਰੇ। ਭਈਆ ਚੂੰ ਚੂੰ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਪੁੱਤਰ?
ਤੇ ਕਰੀਏ ਨਾ, ਬੱਚਾ ਰੋਵੇ ਨਾ ਮਾਂ ਦੁੱਧ ਪਿਆਉਂਦੀ ਹੈ। ਅਸੀਂ ਵੱਡੀ ਸਰਕਾਰ ਨੂੰ ਗੁਹਾਰ ਯੂਐਨ, ਸਮਝਦੇ ਹੋ? ਇੱਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ, ਗੱਲ ਵਿਚਾਰਾਂ ਦੀ ਹੈ ਯਾਰ। ਕੋਈ ਕਿਸੇ ਕਿਸੇ ਨੂੰ ਮਾੜਾ ਭਲਾ ਕਹੀ ਜਾਵੇ, ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ। ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਮਾਨਵਤਾ। ਲੈ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ, ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤਾਂ ਦੁਬਾਰਾ ਸੁਣ ਲੈਣਾ।
ਬਿਲਕੁਲ,
ਹਾਂ, ਤਾਂ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ। ਕਹਿੰਦੇ वो गुल ही नहीं जिसमें खुशबू नहीं। ਗੁਲ ਹੁੰਦਾ ਹੈ ਫੁੱਲ। वो गुल ही नहीं जिसमें खुशबू नहीं, वो दिल ही नहीं जिसमें उल्फत नहीं। उल्फत का मतलब है मोहब्बत। वो दिल ही नहीं जिसमें उल्फत नहीं। लाख जौहर हों आदमी में, एक इंसानियत नहीं तो कुछ भी नहीं। ਇਨਸਾਨ ਦੇ ਨਾਲ ਇਨਸਾਨ ਦਾ ਨਾਤਾ ਰੱਖੇ, ਇੱਕ ਦੂਸਰੇ ਦੀ ਖੈਰ ਮੰਗੇ। ਤੇ ਮੈਂ ਜਦੋਂ ਉੱਧਰ ਜਾਵਾਂਗਾ ਨਾ ਤੇ ਖੈਰ ਮੰਗਾਂਗਾ, ਖੈਰ ਮੰਗਾਂਗਾ, ਵਸਦੇ ਵਿਹੜਿਆਂ ਦੀ ਖੈਰ ਮੰਗਾਂਗਾ, ਦਿਨ ਰਾਤ ਦੀ ਖੈਰ ਮੰਗਾਂਗਾ,
ਤੁਸੀਂ ਸਰ ਉਧਰ ਜਾ ਰਹੇ ਸਰ।
ਜ਼ਿੰਦਗੀ ਦੀ ਖੈਰ ਖੈਰ ਮੰਗਾ, ਜ਼ਿੰਦਗੀ ਦੀ ਖੈਰ, ਕਾਇਨਾਤ ਦੀ ਖੈਰ, ਵਸਦੇ ਵਿਹੜਿਆਂ ਦੀ ਖੈਰ, ਦਿਨ ਰਾਤ ਦੀ। ਜੈ ਹਿੰਦ।
ਸਰ।